ਆ ਦੇਖੋ ਵੀ ਦੋਸਤੋ, ਅੱਜ ਆਪਾਂ ਰਾਜਵੀਰ ਜਵੰਦਾ ਦੇ ਪਿੰਡ ਜਾ ਰਹੇ ਹਾਂ ਤੇ ਆਹ ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ ਆ। ਤੇ ਆਹ ਸੜਕ ਜਾਂਦੀ ਹੈ ਤੇ ਪੋਨਾ ਪਿੰਡ ਨੂੰ, ਤੇ ਆਹ ਸਿੰਧਵਾਂ ਬੇਟ ਤੋਂ ਬਾਅਦ ਆਊਗੀ ਪੋਨਾ ਪਿੰਡ, ਠੀਕ ਹੈ। ਤੇ ਆਪਾਂ ਤੁਹਾਨੂੰ ਅੱਗੇ ਜਾ ਕੇ ਦਿਖਾਵਾਂਗੇ, ਠੀਕ ਹੈ। ਤੇ ਰਾਜਵੀਰ ਦਾ ਪਿੰਡ ਦਿਖਾਉਂਦੇ ਹਾਂ ਆਪਾਂ ਚੱਲ ਕੇ ਅੱਗੇ। ਥਾਂ ਥਾਂ ਤੇ ਬੋਰਡ ਲੱਗੇ ਹੋਏ ਆ ਨਾ, ਜਿੱਧਰ ਨੂੰ ਵੀ ਮੁੜਨਾ ਹੈ। ਲਓ ਵੀ ਦੋਸਤੋ, ਉਹ ਸਾਹਮਣੇ ਆ ਗਿਆ ਰਾਜਵੀਰ ਜਵੰਦਾ ਜੀ ਦਾ ਪਿੰਡ, ਠੀਕ ਹੈ। ਤੇ ਜੋ ਬਹੁਤ ਹੀ ਫੇਮਸ ਕਲਾਕਾਰ ਸੀਗੇ, ਹੁਣ ਇਸ ਦੁਨੀਆ ਤੇ ਨਹੀਂ ਰਹੇ। ਆਹ ਦੇਖੋ ਜੀ, ਇਹ ਆ ਗਿਆ ਬਾਈ ਦਾ ਪਿੰਡ। ਆਹ ਲਿਖਿਆ ਬੋਰਡ ਤੇ ਪੋਨਾ। ਤੇ ਆਹ ਆ ਗਿਆ ਜੀ ਪੋਨਾ ਦਾ ਐਲੀਮੈਂਟਰੀ ਸਕੂਲ। ਆ ਦੇਖੋ, ਇਹ ਆ ਗਿਆ ਸਰਕਾਰੀ ਸਕੂਲ, ਠੀਕ ਹੈ। ਤੇ ਸੜਕ ਹਾਲੇ ਬਣ ਰਹੀ ਹੈ, ਪੱਥਰ ਪੁੱਥਰ ਪਾਏ ਆ, ਠੀਕ ਹੈ। ਤੇ ਆਪਾਂ ਪਿੰਡ ਦੀ ਫਿਰਨੀ ਤੇ ਆ। ਤੇ ਆਜੋ ਵੀ ਵਲੌਗ 'ਚ ਬਣੇ ਰਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਠੀਕ ਹੈ। ਤੇ ਬਾਈ ਦੇ ਥਾਂ ਥਾਂ ਉਹ ਭੋਗ ਵੇਲੇ ਦੇ ਪੋਸਟਰ ਲੱਗੇ ਹੋਏ ਆ, ਠੀਕ ਹੈ। ਤੇ ਦੱਸਿਆ ਵਾ ਵੀ ਕਿੱਧਰੋਂ ਕਿੱਧਰ ਜਾਣਾ ਹੈ, ਠੀਕ ਹੈ। ਆਹ ਲਓ ਜੀ, ਆਹ ਸਾਹਮਣੇ ਫਿਰ ਬਾਈ ਦਾ ਪੋਸਟਰ ਲੱਗਿਆ ਹੋਇਆ ਹੈ, ਠੀਕ ਹੈ। ਤੇ ਤੁਹਾਨੂੰ ਆਪਾਂ ਕੋਠੀ ਦਿਖਾਵਾਂਗੇ ਬਾਈ ਦੀ, ਠੀਕ ਹੈ। ਆਹ ਦੇਖੋ, ਬਾਈ ਦਾ ਬਹੁਤ ਹੀ ਸੋਹਣਾ ਪਿੰਡ ਆ, ਬੱਸ ਅੱਡਾ ਆ ਗਿਆ, ਠੀਕ ਹੈ। ਆਹ ਦੇਖੋ, ਪਿੰਡ 'ਚ ਆਪਾਂ ਐਂਟਰ ਹੋ ਗਏ। ਆਹ ਦੇਖੋ, ਬਹੁਤ ਸੋਹਣਾ ਪਿੰਡ ਆ ਬਾਈ ਦਾ। ਆਹ ਦੇਖੋ ਵੀ ਥਾਂ ਥਾਂ ਤੇ ਲੱਗੇ ਹੋਏ ਆ ਵੀ ਇੱਧਰੋਂ ਸਿੱਧਾ ਮਾਰਗ ਸਿੱਧਾ, ਐਂ ਦੱਸਿਆ ਵਾ ਸਾਰਾ ਕੁਛ। ਦੇਖੋ।
ਤੇ ਆਹ ਦੇਖੋ ਬਈ। ਤੇ ਆਹ ਪੋਨਾ ਪਿੰਡ ਦਾ ਸਰਕਾਰੀ ਫੇਰ ਛੋਟਾ ਸਕੂਲ ਆ ਗਿਆ, ਜੋ ਕਿ ਆਂਗਣਵਾੜੀ ਹੁੰਦੀ ਹੈ, ਤੇ ਉਹ ਆ ਗਿਆ। ਬਹੁਤ ਹੀ ਸੋਹਣਾ ਪਿੰਡ ਆ ਬਾਈ ਦਾ, ਖੂਬਸੂਰਤ ਪਿੰਡ ਹੈ, ਠੀਕ ਹੈ। ਤੇ ਆਹ ਆ ਗਿਆ ਗੁਰੂ ਘਰ, ਠੀਕ ਹੈ। ਤੇ ਆਪਾਂ ਪੁੱਛਾਂਗੇ ਬਾਈ ਦੇ ਘਰ ਦੇ ਬਾਰੇ, ਆਪਾਂ ਨੂੰ ਤਾਂ ਪਤਾ ਨਹੀਂ, ਆਪਾਂ ਪੁੱਛਦੇ ਆਂ ਇੱਥੋਂ ਕਿਸ ਤੋਂ, ਠੀਕ ਹੈ। ਲਓ ਵੀ ਦੋਸਤੋ, ਉਹ ਆ ਗਿਆ ਰਾਜਵੀਰ ਜਵੰਦਾ ਜੀ ਦਾ ਘਰ ਸਾਹਮਣੇ, ਜਿੱਥੇ ਪੇੜ ਲੱਗੇ ਹੋਏ ਆ ਤੇ ਕੋਠੀ ਸਕੂਲ ਦੇ ਨਾਲ ਉਹ ਸਾਹਮਣੇ। ਤੇ ਆਹ ਆ ਗਿਆ ਜੀ ਬਾਈ ਰਾਜਵੀਰ ਜਵੰਦਾ ਜੀ ਦਾ ਘਰ, ਠੀਕ ਹੈ, ਇਹ ਦੇਖ ਸਕਦੇ ਹੋ। ਤੇ ਉਹ ਵੀ ਸਾਹਮਣੇ ਆ ਬਾਈ ਰਾਜਵੀਰ ਜਵੰਦਾ ਜੀ ਦਾ ਘਰ, ਦੇਖ ਸਕਦੇ ਹੋ ਤੁਸੀਂ। ਲਓ ਵੀ ਦੋਸਤੋ, ਜਿੱਥੇ ਬਾਈ ਦਾ ਸੰਸਕਾਰ ਹੋਇਆ, ਆਪਾਂ ਤੁਹਾਨੂੰ ਉਹ ਜਗ੍ਹਾ ਦਿਖਾਉਂਦੇ ਆ। ਤੇ ਆਹ ਬਾਈ ਦੀ ਇੱਧਰ ਕੋਠੀ ਰਹਿ ਗਈ, ਠੀਕ ਹੈ। ਤੇ ਆ ਜਾਓ ਆਪਾਂ ਤੁਹਾਨੂੰ, ਤੇ ਆਹ ਹੈ ਉਹ ਪਿੰਡ ਦੇ ਸਕੂਲ ਦਾ ਗਰਾਊਂਡ ਜਿੱਥੇ ਬਾਈ ਦਾ ਸੰਸਕਾਰ ਹੋਇਆ ਸੀ, ਠੀਕ ਹੈ। ਤੇ ਆ ਜਾਓ ਆਪਾਂ ਤੁਹਾਨੂੰ ਉਹ ਜਗ੍ਹਾ ਦਿਖਾਉਂਦੇ ਆ, ਠੀਕ ਹੈ। ਤੇ ਆਹ ਆ ਗਈ ਉਹ ਜਗ੍ਹਾ ਬਾਈ, ਜਿੱਥੇ ਬਾਈ ਦਾ ਸੰਸਕਾਰ ਹੋਇਆ ਸੀ ਤੇ ਬਹੁਤ ਹੀ ਭਾਰੀ ਇਕੱਠ ਸੀਗਾ, ਠੀਕ ਹੈ। ਤੇ ਆਹ ਦੇਖੋ ਵੀ, ਇੱਥੇ ਹੋਇਆ ਸੀ ਬਾਈ ਦਾ ਸੰਸਕਾਰ, ਇਸ ਜਗ੍ਹਾ ਤੇ। ਦੇਖੋ ਯਾਰ, ਬਹੁਤ ਹੀ ਵਧੀਆ ਸਿੰਗਰ ਸੀ ਤੇ ਬਹੁਤ ਹੀ ਵਧੀਆ ਬਾਈ ਦੀ ਆਵਾਜ਼ ਸੀ, ਠੀਕ ਹੈ। ਤੇ ਬਾਈ ਨੂੰ ਲੋਕ ਯਾਦ ਕਰਦੇ ਰਹਿਣਗੇ ਤੇ ਬਾਈ ਲੋਕਾਂ ਦੇ ਦਿਲਾਂ ਵਿੱਚ ਹੀ ਵਸਿਆ ਰਹੂਗਾ, ਠੀਕ ਹੈ। ਤੇ ਆਹ ਉਹ ਜਗ੍ਹਾ ਹੈ ਤੇ ਉਹ ਬਾਈ ਦੀ ਸਾਹਮਣੇ ਕੋਠੀ ਹੈ, ਠੀਕ ਹੈ। ਤੇ ਉਹ ਬਾਈ ਦਾ ਸਾਹਮਣੇ ਘਰ ਆ ਗਿਆ, ਠੀਕ ਹੈ। ਤੇ ਆਹ ਉਹ ਨਾਲ ਹੀ ਸਕੂਲ ਹੈ, ਸਕੂਲ ਦਾ ਗਰਾਊਂਡ ਹੈ, ਜਿੱਥੇ ਬਹੁਤ ਹੀ ਭਾਰੀ ਇਕੱਠ ਹੋਇਆ ਸੀ। ਤੇ ਅਸੀਂ ਉਦੋਂ ਵੀ ਪਹੁੰਚੇ ਸੀ ਤੇ ਹੁਣ ਵੀ ਆਏ ਸੀ ਇੱਧਰ ਕੰਮ। ਤੇ ਉਹ ਬਾਈ ਦੀ ਸਾਹਮਣੇ ਕੋਠੀ ਆ ਗਈ, ਠੀਕ ਹੈ। ਤੇ ਉਹ ਸਾਹਮਣੇ ਬਾਈ ਦੀ ਕੋਠੀ ਹੈ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਤੇ ਉਹ ਸਾਹਮਣੇ ਬਾਈ ਦੀ ਕੋਠੀ ਆ, ਬੇਲਾਂ ਲੱਗੀਆਂ ਹੋਈਆਂ ਜਿੱਥੇ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ। ਤੇ ਬਾਈ ਧੰਨਵਾਦ।